ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ ਕਿਸਾਨ ਭਰਾਵਾਂ ਨੂੰ। ਜੋ ਮੈਂ ਤੁਹਾਨੂੰ ਗੱਲਾਂ ਕੁਝ ਕਹਿਣ ਲੱਗਿਆ, ਆਪੋ ਆਪਣੇ ਦਿਮਾਗ 'ਚ ਬਿਠਾ ਲਿਓ ਜ਼ਰੂਰ। ਇਹ ਮੇਰੀ ਵੀਡੀਓ ਨਾ ਸਮਝਿਓ ਵੀ ਇਹ ਵੀਡੀਓ ਬਣਾ ਕੇ ਊਂ ਹੀ ਪਾਤੀ। ਮੈਂ ਕੁਝ ਤੁਹਾਨੂੰ ਕੰਮ ਦੀਆਂ ਗੱਲਾਂ ਕਹਿਣ ਲੱਗਿਆ। ਮੈਂ ਕੋਈ ਕਿਸਾਨ ਨਹੀਂ, ਕਿਸਾਨ ਦਾ ਪੁੱਤ ਨਹੀਂ, ਮੈਂ ਇੱਕ ਮਜ਼ਦੂਰ ਹਾਂ, ਮਜ਼ਦੂਰ ਦਾ ਪੁੱਤ ਹਾਂ। ਸਿਰਫ ਮੈਂ ਲੋਕਾਂ ਨੂੰ ਇੱਕ ਸੁਝਾਅ ਦੇਣਾ ਚਾਹੁੰਦਾ ਤੇ ਸੁਝਾਅ ਮੇਰਾ ਪ੍ਰਵਾਨ ਕਰਿਓ, ਘਰ ਘਰ ਤੱਕ ਇਹ ਮੈਸੇਜ ਪਹੁੰਚਾ ਦਿਓ, ਜੋ ਪੰਜਾਬ ਹਰਿਆਣੇ ਤੱਕ। ਤੁਹਾਨੂੰ ਪਤਾ ਹੀ ਹੈ ਕਿ ਆਪਣੇ ਰਾਜਸਥਾਨ ਦੇ ਵਿੱਚ ਹਰ ਫਸਲ ਵੱਢੀ ਗਈ, ਕਣਕ ਵੱਢੀ ਗਈ, ਸਰੋਂ ਵੱਢੀ ਗਈ, ਛੋਲੇ, ਜੋ ਵੀ ਫਸਲ ਹੈ ਸਾਰੀ ਵੱਢੀ ਗਈ। ਰਹਿ ਗਿਆ ਆਪਣਾ ਪੰਜਾਬ ਤੇ ਹਰਿਆਣਾ। ਇਹ ਮੇਰਾ ਮੈਸੇਜ ਪੰਜਾਬ ਹਰਿਆਣੇ 'ਚ ਘਰ ਘਰ ਤੱਕ ਪਹੁੰਚਣਾ ਚਾਹੀਦਾ। ਲਓ, ਆਓ ਤੁਹਾਨੂੰ ਅੱਗੇ ਵੀਡੀਓ ਦਿਖਾਉਂਦੇ ਆ ਕੀ ਮੈਸੇਜ ਹੈ। ਆਹ ਬੈਠੇ, ਇਹਨਾਂ ਨੂੰ ਵੀ ਪੁੱਛ ਲਈਏ। ਕਿਵੇਂ ਬਾਈ ਗੁਰਲਾਲ? ਆਪਣੇ ਹੁਣ ਤੁਹਾਨੂੰ ਪਤਾ ਹੀ ਹੈ ਕਿ ਰਾਜਸਥਾਨ ਦੇ ਵਿੱਚ ਤਾਂ ਕਣਕ ਵੱਢੀ ਗਈ, ਜੋ ਛੋਲੇ, ਸਰੋਂ ਸਭ ਕੁਝ ਹੈ, ਆਪਣੇ ਹੁਣ ਪੰਜਾਬ ਦੇ ਵਿੱਚ ਰਹਿ ਗਈ, ਠੀਕ ਹੈ ਨਾ? ਤੇ ਟੈਂਕੀਆਂ ਟੂੰਕੀਆਂ ਭਰ ਰੱਖੀਆਂ ਪਾਣੀ ਦੀਆਂ?
ਹਾਂ ਜੀ, ਭਰ।
ਤੇ ਖਾਲ ਵੀ ਜੋ ਵੀ ਹੈ ਨਾ, ਭਰ ਕੇ ਰੱਖਣੇ ਆਪਣੇ ਖੇਤਾਂ ਦੇ ਵਿੱਚ।
ਭਰੇ ਆ।
ਬਸ ਇੰਨਾ ਬਹੁਤ ਧਿਆਨ ਰੱਖਣਾ ਕਿ ਰੱਬ ਨਾ ਕਰੇ ਵੀ ਕੋਈ ਦੁਰਘਟਨਾ ਹੋਵੇ। ਜਦੋਂ ਪਾਣੀ ਕੋਲੇ ਹੋਇਆ ਤਾਂ ਆਪਾਂ ਉਸ ਨੂੰ ਛੇਤੀ ਕਵਰ ਕਰ ਲਾਂਗੇ ਅੱਗ ਨੂੰ। ਆਪਦਾ ਸੱਚੇ ਪਾਤਸ਼ਾਹ ਇਹੋ ਜਿਹੀ ਕੋਈ ਦੁਰਘਟਨਾ ਸੁਣੇ ਨਾ ਕਿਸੇ ਪਾਸਿਓਂ ਵੀ। ਠੀਕ ਹੈ ਜੀ, ਹੋਰ ਵੀ ਆਪਣੇ ਆਂਢ ਗੁਆਂਢੀਆਂ ਨੂੰ ਕਹਿ ਦਿਓ ਸਾਰਿਆਂ ਨੂੰ।
ਠੀਕ ਹੈ ਜੀ।
ਠੀਕ ਹੈ ਜੀ।
ਲੈ ਵੀ ਟੈਂਕੀ ਤਾਂ ਹੁਣ ਭਰ ਗਈ ਪਾਣੀ ਦੀ, ਤੇ ਹੁਣ ਆਪਾਂ ਨਾ ਰੱਬ ਨਾ ਕਰੇ ਕਿ ਕਾਹਨੂੰ ਲੋੜ ਪਵੇ ਪਾਣੀ ਦੀ, ਹੁਣ ਫੁੱਲ ਬਟਾ ਫੁੱਲ ਭਰਤੀ।
ਬਾਈ ਦਰਸ਼ਨਾ, ਘਰੇ ਐ? ਆ ਜਾ ਬਾਈ, ਆ ਜਾ। ਕੀ ਹਾਲ ਆ ਬਾਈ ਦਰਸ਼ਨਾ?
ਵਧੀਆ ਜੀ।
ਤੇ ਉਹ ਪਾਣੀ ਦੀ ਟੈਂਕੀ?
ਤਾਂ ਪਾਣੀ ਟੈਂਕੀ ਫੁੱਲ ਆ ਜੀ।
ਵਾਹ, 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 ਵਾਹ।
ਫੁੱਲ ਆ।
ਜਮਾ ਦਾਣੇ ਦਾ ਕੰਮ ਸਾਰਾ।
ਟਾਈਟ ਕਰੀ ਪਿਆ।
ਅੱਛਾ, ਕੋਲੇ ਟਰੈਕਟਰ ਵੀ ਖੜਾ ਤਿਆਰ।
ਹਾਂਜੀ, ਹਾਂਜੀ।
ਇਹ ਪਾਣੀ ਤੈਨੂੰ ਪਤਾ ਵੀ ਹੁਣ ਮੌਸਮ ਦੇਖ ਲੈ
ਮੌਸਮ ਦੇ ਹਿਸਾਬ ਨਾਲ ਨਹੀਂ ਭਰ ਕੇ ਰੱਖਦੇ ਤਾਂ ਹਰ ਸਾਲ ਹੀ ਭਰ ਕੇ ਰੱਖਦੇ।
ਚਾਹੀਦਾ ਬਈ ਸਾਰਿਆਂ ਨੂੰ।
ਸਪੀਕਰ ਜਦੋਂ ਬਾਬਾ ਬੋਲਦਾ ਨਾ, ਤਾਂ ਉਰੀ ਭਰ ਲੈਂਦੇ ਆ।
ਹਾਂ, ਹਾਂ। ਠੀਕ ਹੈ, ਧੰਨਵਾਦ। ਚੰਗਾ।
ਭਰ ਕੇ।
ਅੱਛਾ, ਚੜ੍ਹਦੀ ਕਲਾ। ਠੀਕ ਹੈ।
ਉਹ ਕਿਵੇਂ ਨਿੰਮੇ?
ਕੀ ਹਾਲ ਆ ਬਾਈ?
ਠੀਕ ਹੈ, ਵਧੀਆ।
ਕਿੱਧਰ ਫਿਰਦੇ ਹੋ?
ਮੈਂ ਤਾਂ ਆਇਆ ਸੀਗਾ।
ਹਾਂ ਬਾਈ।
ਕੱਟੀ ਨੇੜੇ ਹੋ।
ਮੈਂ ਤਾਂ ਤੁਰਿਆ ਜਾਂਦਾ ਸੀਗਾ।
ਹਾਂ।
ਤੇ ਹੁਣ ਮੈਨੂੰ ਐਂ ਦੱਸ ਵੀ ਡੱਗੀ ਭਰ ਰੱਖੀ ਹੈ ਪਾਣੀ ਦੀ?
ਥੋੜੀ ਜਿਹੀ ਘੱਟ ਹੈਗੀ। ਕਿਵੇਂ ਸੀ?
ਉਹ ਨਾ ਉਹ ਭਾਈ ਮੇਰਿਆ, ਭਰ ਕੇ ਰੱਖ, ਫਸਲਵਾੜੀ ਦਾ ਆਈ ਪਈ ਲਾਈਟ ਤੜਕੇ ਆਉਂਦੀ ਹੈ, ਹਰ ਰੋਜ਼ ਆਉਂਦੀ ਹੈ।
ਉਹ ਭਰਾਂਗੇ ਕਹਿੰਦਾ, ਲਾਈਟ ਹੀ ਹੈ ਨਹੀਂ। ਉਹ ਯਾਰ ਉਦੋਂ ਪਸ਼ੂਆਂ ਪਸਾਰਿਆਂ ਚ ਉਲਝ ਜਾਂਦੇ ਹੈਗੇ, ਉਦੋਂ ਕਈ ਵਾਰ ਨਹੀਂ ਟਾਈਮ ਤੇ ਆ ਜਾਂਦਾ ਖੇਤ।
ਅੱਛਾ, ਖਾਲ ਵੀ ਤੇਰਾ ਸੁੱਕਾ ਪਿਆ, ਇਹਨੂੰ ਵੀ ਭਰ ਕੇ ਰੱਖ।
ਇਹ ਸਾਡੀ ਕੱਲ ਨੂੰ ਵਾਰੀ ਹੈਗੀ, ਕੱਲ ਨੂੰ ਇੱਧਰ ਉੱਥੇ ਨੱਕਾ ਲਾ ਕੇ ਸਾਰਾ ਹੀ ਭਰ ਕੇ ਰੱਖ ਦਾਂਗੇ।
ਭਾਈ ਸਾਹਿਬ, ਹੁਣ ਪਾਣੀ ਵਿਹਲਾ ਹੈ। ਕੋਈ ਬਾਰੀ ਜਿਹਦੀ ਮਰਜ਼ੀ ਛੱਡ ਲਿਆ, ਖਾਲ ਬੰਦ ਪਈ ਹੁੰਦੀ ਹੈ, ਠੀਕ ਹੈ ਨਾ?
ਠੀਕ ਹੈ, ਇਹ ਤਾਂ ਗੱਲ।
ਖਾਲ ਭਰ ਕੇ ਰੱਖ ਵੀਰ ਮੇਰਿਆ।
ਨਾ, ਇਹ ਤਾਂ ਭਰਾਂਗੇ ਯਾਰ।
ਹਾਂ, ਆਪਾਂ ਨੂੰ ਖੇਤ ਵਿੱਚ ਆਹ ਦਿਨਾਂ 'ਚ ਜ਼ਰੂਰੀ ਪਾਣੀ ਚਾਹੀਦਾ।
ਇਹਦਾ ਸਭ ਵਾਸਤੇ, ਸਭ ਵਾਸਤੇ ਹੈ।
ਹਾਂ ਹਾਂ, ਬਾਕੀ ਹੋਰ ਵੀ ਆਪਦੇ ਯਾਰਾਂ ਮਿੱਤਰਾਂ ਨੂੰ ਕਹਿ ਕੇ ਰੱਖ।
ਨਾ ਨਾ, ਕੋਈ ਨਹੀਂ, ਕੋਈ ਨਹੀਂ।
ਠੀਕ ਹੈ ਨਾ?
ਇਹਦੀ ਸੀਆਂ ਰੰਗ ਸਹੀ ਹੈ ਯਾਰ, ਹਨਾ? ਕੋਈ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਕੋਈ ਪਤੰਗਾ ਜਾਂ ਕੋਈ ਲਾਈਟ ਤੋਂ ਜਾਂ ਕਦੋਂ ਅੱਗ ਉੱਗ ਦਾ ਉਹ ਹੋ ਜੇ। ਹੁਣ ਜਮਾ ਫਸਲ ਉਹ ਪੱਕਣ ਤੇ ਆਈ ਪਈ ਹੈ, ਪੱਕੀ ਪਈ ਹੈਗੀ, ਵੱਢਣ ਤੇ ਆਈ ਪਈ ਹੈ। ਆਹ ਤਾਂ ਗੱਲ ਪੱਕੀ ਹੈ, ਇਹ ਅਮਲ ਕਰਨ ਵਾਲੀ ਗੱਲ ਹੈ ਯਾਰ।
ਬਾਈ ਨਾਜਰ।
ਕਿਵੇਂ ਭਾਈ?
ਘਰੇ ਆ ਬਾਈ ਨਾਜਰ?
ਨਹੀਂ ਭਾਈ, ਖੇਤ ਹੈ।
ਵੀ ਉਰੇ ਨੂੰ ਆ ਜਾ, ਤੁਰੇ ਆਇਓ ਉਰੇ ਨੂੰ।
ਕੋਈ ਕੰਮ ਸੀ ਬਾਈ?
ਹਾਂ, ਕੰਮ ਤਾਂ ਸੀਗਾ ਬਾਈ।
ਹਾਂ, ਦੱਸੋ ਭਾਈ।
ਆਪਣੇ ਇੱਕ ਤਾਂ ਡੱਗੀ ਭਰ ਕੇ ਰੱਖਿਓ ਪਾਣੀ ਦੀ, ਹਾਂ।
ਹਾਂ, ਡੱਗੀ ਤਾਂ ਭਰ ਕੇ ਰੱਖਦਾ ਬਾਈ, ਖੇਤ ਹੀ ਆ ਉਹ, ਫਸਲ ਪੱਕੀ ਪਈ ਹੈ ਨਾ।
ਹਾਂ, ਫਸਲ ਪੱਕੀ ਪਈ ਹੈ। ਹੁਣ ਪਾਣੀ ਵਾਧੂ ਹੈ।
ਹਾਂ।
ਕੱਸੀ ਦਾ। ਹਾਂ। ਤੇ ਖਾਲ ਭਰ ਕੇ ਰੱਖਿਓ।
ਖਾਲ ਭਰਿਆ ਹੁੰਦਾ ਬਾਈ।
ਹਾਂ, ਐ ਨਾ ਪਤਾ ਨੇ ਪ੍ਰਮਾਤਮਾ ਦੀ ਕਿਰਪਾ ਬਣੀ ਰਹੇ ਸਭ ਤੇ, ਵੀ ਕੋਈ ਨੁਕਸਾਨ ਨਾ ਹੋਵੇ ਕਿਸੇ ਦਾ।
ਹਾਂ, ਬਾਈ, ਅੱਗ ਉੱਗ ਦਾ ਡਰ ਰਹਿੰਦਾ ਨਾ। ਹਾਂ, ਅੱਗ ਦਾ ਡਰ ਰਹਿੰਦਾ।
ਤੇ ਚਲੋ ਮੌਕੇ ਤੇ ਜਦੋਂ ਪਾਣੀ ਹੋਵੇ ਤਾਂ ਖੇਤ ਪ੍ਰਬੰਧ ਹੋ ਜਾਂਦਾ।
ਨਹੀਂ ਨਹੀਂ, ਪਾਣੀ ਤਾਂ ਡੱਗੀ ਭਰ ਕੇ ਰੱਖਦਾ ਬਾਈ, ਉਹ ਖਾਲ ਵੀ ਭਰੀ ਰੱਖਦਾ।
ਠੀਕ ਹੈ, ਚਲੋ।
ਖੇਤ ਹੀ ਰਹਿੰਦਾ ਗਾ ਉਹ।
ਬਸ ਠੀਕ ਹੈ ਭਾਈ, ਬਹੁਤ ਹਾਂ, ਮੈਂ ਇਹੀ ਸੁਨੇਹਾ ਲਾਉਣ ਆਇਆ ਸੀ।
ਕਿਉਂ ਹੁਣ ਪੱਕੀ ਪਈ ਹੈ ਨਾ ਫਸਲ। ਕੋਈ ਨਹੀਂ ਬਾਈ, ਕਹਿ ਵੀ ਦੇਵਾਂਗੇ ਉਹਨਾਂ ਨੂੰ।
ਹਾਂ, ਕਹਿ ਦਿਓ, ਕਹਿ ਦਿਓ। ਕਣਕ ਵੀ ਆ ਗਈ ਆਪਣੀ। ਮੈਨੂੰ ਲੱਗਦਾ ਉਹ ਫਿਰਤੂ ਬੈਠਾ, ਚੱਲ ਕੇ ਨਾ ਅੱਗੇ ਨੂੰ। ਉਹ ਕਿਵੇਂ ਝਲਾਰ ਦੇ ਨੇੜੇ ਹੋਇਆ ਬੈਠਾ ਫਿਰਤੂ?
ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਹਾਲ ਆ ਬਾਈ ਸੀ?
ਠੀਕ ਹੈ, ਵਧੀਆ ਵੀਰਾ।
ਹੋਰ ਬਾਲ ਬੱਚੇ ਠੀਕ ਆ?
ਸਭ ਠੀਕ ਠਾਕ।
ਬਾਈ ਐਂ ਆ ਯਾਰ, ਮੈਂ ਕਿਹਾ ਯਾਰ ਅੱਜ ਪਾਣੀ ਦੀ ਵਾਰੀ ਸੀ ਆਪਣੀ।
ਅੱਛਾ।
ਪਾਣੀ ਤਾਂ ਹੈਗਾ ਥੋੜੀ ਜਿਹਾ ਸੂਏ 'ਚ।
ਹਾਂ।
ਮੈਨੂੰ ਐਂ ਹੋ ਗਿਆ, ਮੈਂ ਕਿਹਾ ਬੈਰਿੰਗ ਜੇ ਦੇਖ ਲਈਏ ਤੇ ਯਾਰ, ਐਂ ਜੇ ਚਿਰ ਚਿਰ ਜੇ ਵਾਲਾ ਕਰ ਗਿਆ, ਦੇਖਾਂ ਐਂ ਅੜ ਜੇ ਜਾਂਦੀ ਆ। ਇਹ ਟੁੱਟਾ ਬੈਰਿੰਗ।
ਇੱਥੇ ਹੀ ਅੜਦੀ ਹੈ।
ਹਾਂ, ਬੈਰਿੰਗ ਟੁੱਟਿਆ। ਮੈਂ ਕਿਹਾ ਚੱਲ ਜਵਾਕ ਜੇ ਨੂੰ ਕਿਹਾ, ਮੈਂ ਕਿਹਾ ਤੂੰ ਟਰੈਕਟਰ ਲੈ ਕੇ ਆ ਜਾ, ਉਹ ਨਾਲ ਮਿਸਤਰੀ ਆਊ। ਇਹੋ ਜਿਹੇ ਬੰਦੇ ਹੋਣ ਜਾਂ ਲੋਕਾਂ ਨੂੰ ਸੁਧਰ ਜਾਣ ਲੋਕ, ਹਨਾ। ਬੰਦਾ ਬਹੁਤ ਵਧੀਆ ਯਾਰ। ਇਹੋ ਜਿਹੇ ਕੋਈ ਆ ਭਲਾ ਮਾਨਸ, ਕਿਸੇ 'ਚ ਹੀ ਰੱਬ ਵਸਦਾ ਯਾਰ। ਬੜਾ ਯਾਰ ਬੰਦਾ ਵਧੀਆ ਯਾਰ, ਹਨਾ। ਇਹ ਵੀ ਜਵਾਕਾਂ ਨੂੰ ਵੀ ਆਪ ਹੀ ਮੱਤ ਦੇ ਕੇ, ਪੁੱਤ ਐਂ ਕਰਿਆ ਕਰੋ, ਕੋਈ ਬੰਦਾ ਟੱਕਰਿਆ ਸੀ ਮੈਨੂੰ ਬਾਈ ਸੀਆਂ, ਉਹ ਆ ਗਿਆ ਉੱਥੇ ਝਾਲ ਤੇ, ਉਹਨੇ ਵਿਚਾਰੇ ਨੇ ਮੈਨੂੰ ਦੱਸਿਆ ਯਾਰ। ਆਪਾਂ ਵੀ ਐਂ ਕਹਾਂਗੇ ਜਵਾਕ ਜੀ ਨੂੰ, ਆ ਜਾਂਦੇ ਕੋਈ ਨਹੀਂ। ਚਲੋ ਫਿਰ ਚੱਲ ਗਏ, ਚੱਲ ਕੋਲ ਰੱਖ ਕੇ।
ਸਤਿ ਸ੍ਰੀ ਅਕਾਲ ਜੀ। ਜਿਹੜੀ ਤੁਸੀਂ ਸਾਡੀ ਹੁਣੀ ਹੁਣੀ ਵੀਡੀਓ ਦੇਖੀ ਹੈ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ Desi Lok Pindan de ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ ਤੇ ਕਮੈਂਟ। ਇਹ ਸਾਡਾ ਸੰਦੇਸ਼ ਕਿਵੇਂ ਲੱਗਿਆ ਤੇ ਕਮੈਂਟਾਂ ਰਾਹੀਂ ਸਾਨੂੰ ਜ਼ਰੂਰ ਜਵਾਬ ਦੇਣਾ। ਬਹੁਤ ਬਹੁਤ ਧੰਨਵਾਦ।